ਵੇਖੋ ਜੀ, ਟਰੱਕ ਡਰਾਈਵਰ ਨੂੰ ਲੋਕ ਸਮਝਾਉਂਦੇ ਰਹੇ ਆ ਵੀ ਪਾਣੀ ਬਹੁਤ ਤੇਜ਼ ਆ ਤੇ ਨਾ ਜਾ, ਪਰ ਇਹ ਵਿੱਚ ਬੰਦੇ ਹੋਰ ਵੀ ਹੈਗੇ ਟਰੱਕ 'ਚ, ਪਰ ਇਹ ਡਰਾਈਵਰ ਨਹੀਂ ਮੰਨਿਆ। ਬਹੁਤ ਵੱਡੀ ਗਲਤੀ, ਭਿਆਨਕ ਗਲਤੀ ਕੀਤੀ ਇਹਨੇ। ਨਦੀ 'ਚ ਪਾਣੀ ਬਹੁਤ ਜ਼ਿਆਦਾ ਵਹਾਅ ਤੇਜ਼ ਆ ਤੇ ਦੇਖਿਓ ਹੁਣ ਕੀ ਹੁੰਦਾ ਹਾਲਾਤ। ਕਿਸੇ ਦੀ ਮੰਨ ਵੀ ਲੈਣੀ ਚਾਹੀਦੀ ਆ, ਥੋੜ੍ਹਾ ਚਿਰ ਰੁਕ ਜਾਂਦਾ ਜਾਂ ਕੋਈ ਹੋਰ ਰਾਹ ਲੱਭ ਲੈਂਦਾ। ਆਹ ਦੇਖੋ, ਟਰੱਕ ਨਦੀ ਦੇ ਵਿੱਚ ਚਲੇ ਗਿਆ, ਸਾਰਾ ਡੁੱਬ ਜਾਣਾ ਟਰੱਕ ਤੇ ਬੰਦੇ ਵੀ ਡੁੱਬ ਜਾਣੇ। ਕਿੱਡਾ ਮਤਲਬ ਜਿੱਦੀ ਡਰਾਈਵਰ ਸੀ ਇਹ। ਜੇ ਰੁਕ ਜਾਂਦਾ ਲੋਕਾਂ ਦੇ ਕਹਿਣ 'ਤੇ, ਤੇ ਚਲੋ ਬਚਾਅ ਹੋ ਜਾਂਦਾ, ਐਡੀ ਕੀ ਕਾਹਲੀ ਸੀ ਕੋਈ। ਵਿੱਚ ਦੋ ਤਿੰਨ ਬੰਦੇ ਪਿੱਛੇ ਵੀ ਖੜ੍ਹੇ ਟਰੱਕ 'ਚ ਤੇ ਵੇਂਹਦਿਆਂ ਵੇਂਹਦਿਆਂ ਟਰੱਕ ਸਾਰਾ ਡੁੱਬ ਜਾਣਾ ਨਦੀ 'ਚ। ਬਹੁਤ ਵੱਡੀ ਗਲਤੀ ਕੀਤੀ ਇਸ ਡਰਾਈਵਰ ਨੇ। ਹੁਣ ਚੱਲਣ ਪਤਾ ਤਾਂ ਹੈਗਾ ਵੀ ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਵਾ, ਤੇ ਬਚਾਅ ਰੱਖਣਾ ਚਾਹੀਦਾ ਵਾ। ਜ਼ਿੰਦਗੀ ਨਾਲੋਂ ਕੀ ਚੰਗਾ ਵਾ। ਕਹਿੰਦੇ ਹੁੰਦੇ ਨਾ, ਕਾਹਲੀ ਨਹੀਂ ਕਰਨੀ ਚਾਹੀਦੀ, ਕਾਹਲੀ ਅੱਗੇ ਟੋਏ ਤੇ ਕਾਹਲੀ ਕਰੇ ਨਾ ਕੋਈ। ਉਹ ਅੱਗੇ ਸਾਰੇ ਡੁੱਬ ਗਏ ਵਿਚਾਰੇ। ਹੁਣ ਉਹ ਕੋਸ਼ਿਸ਼ ਕਰਦੇ ਆ ਵਿਚਾਰੇ ਜਿਹੜੇ ਪਿੱਛੇ ਆ ਨਿਕਲਣ ਦੀ, ਅੱਗੇ ਪਰਮਾਤਮਾ ਜਾਣੇ ਵਿਚਾਰੇ ਬਚੇ ਆ ਜਾਂ ਨਹੀਂ ਬਚੇ। ਤੇ ਥੋੜ੍ਹਾ ਜਿਹਾ ਧਿਆਨ ਨਾਲ ਜਾਣਾ ਚਾਹੀਦਾ, ਸਬਰ ਰੱਖੋ। ਆ ਜਿਹੜੇ ਦਿਨ ਚੱਲਣ ਦੇ ਆ, ਆਹ ਵੇਖੋ ਬੰਦੇ ਬਾਹਰ ਦੋ ਆਏ, ਪਰ ਜੱਦੋ-ਜਹਿਦ ਕਰ ਰਹੇ ਜ਼ਿੰਦਗੀ ਦੀ, ਸਬਰ ਰੱਖਿਆ ਕਰੋ।